ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਨੂੰ ਛੱਡ ਕੇ ਸਰਸਾ ਵੱਲ ਚਲੇ ਗਏ, ਪਿੱਛੋਂ ਸਾਰਾ ਅਨੰਦਪੁਰ ਸਾਹਿਬ ਢਹਿ ਢੇਰੀ ਕਰ ਦਿੱਤਾ, ਪੰਜ ਦੇ ਪੰਜ ਕਿਲੇ ਖਤਮ ਕਰ ਦਿੱਤੇ, ਸਾਰਾ ਅਨੰਦਪੁਰ ਤਹਿਸ ਨਹਿਸ ਕਰ ਦਿੱਤਾ। ਇਸੇ ਪਿੰਡ ਦੇ ਰਹਿਣ ਵਾਲੇ ਬਾਬਾ ਸੇਵਾ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਜਾਂਦੇ ਨੇ, ਕਿਲਾ ਆਨੰਦਗੜ੍ਹ ਦੇ ਸਾਹਮਣੇ ਖੰਡਰ ਹੋਇਆ, ਉੱਥੇ ਦਰਸ਼ਨ ਕਰਦੇ ਨੇ, ਚੁੰਮਦੇ ਨੇ ਧਰਤੀ ਨੂੰ, ਨਮਸਕਾਰ ਕਰਦੇ ਨੇ। ਇੱਕ ਮਾਈ ਪੁੱਛਦੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਅੱਜ ਉਸੇ ਬਾਬਾ ਜੀ ਦਾ ਮੈਂ ਘਰ ਵਿਖਾਉਣਾ ਆਪ ਜੀ ਨੂੰ, ਜਿਨ੍ਹਾਂ ਨੇ ਖਾਲਸਾ ਪੰਥ ਦੀ ਉਹ ਇੱਜ਼ਤ ਨੂੰ ਤੁਹਾਡੇ ਸਿਰਾਂ ਤੇ ਰੱਖਿਆ। ਉਸ ਅਨੰਦਪੁਰ ਸਾਹਿਬ ਦੇ ਅੱਜ ਦਰਸ਼ਨ ਕਰਦੇ ਹੋ ਪੰਜ ਕਿਲਿਆਂ ਦੇ ਆਪ ਜੀ, ਕਿੰਨੇ ਕੁ ਘੱਟੋ ਗਿਣੇ ਨਹੀਂ ਜਾ ਸਕਦੇ। ਉਹ ਅਸਥਾਨ ਬਣਾ ਤੇ ਪਰ ਆਪਣਾ ਘਰ ਨਹੀਂ ਬਣਾਇਆ। ਸੀਸ ਝੁਕਦਾ ਉਹਨਾਂ ਸੰਤਾਂ ਨੂੰ। ਅਸੀਂ ਪਹੁੰਚੇ ਹੋਏ ਹਾਂ ਜੀ ਪਿੰਡ ਨੌਰਾ, ਨਵਾਂ ਸ਼ਹਿਰ।
ਕਿ ਬਾਬਾ ਸੇਵਾ ਸਿੰਘ ਜੀ ਦਾ ਇਸ ਘਰ ਦੇ ਵਿੱਚ ਰਹਿਣਾ ਸਹਿਣਾ ਤੇ ਕਿਵੇਂ ਐਡੀਆਂ ਵੱਡੀਆਂ ਵੱਡੀਆਂ ਸੇਵਾਵਾਂ ਕਰਕੇ ਵੀ ਮਹਾਂਪੁਰਖਾਂ ਦਾ ਜੀਵਨ ਬਿਲਕੁਲ ਸਾਦਾ ਸੀ। ਜਿਵੇਂ ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਸੀ ਨਾ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ, ਬਿਲਕੁਲ ਸਾਦਾ ਪਹਿਰਾਵਾ। ਮਹਾਂਪੁਰਖਾਂ ਨੇ ਇੰਨੀ ਘਾਲਣਾ, ਇੰਨੀ ਕਮਾਈ ਗੁਰੂ ਦੇ ਪ੍ਰਤੀ, ਗੁਰੂ ਦੀ ਸੇਵਾ ਪ੍ਰਤੀ ਕੀਤੀ। ਸੰਗਤ ਜੀ, ਅੱਜ ਉਹਨਾਂ ਦੀ 42ਵੀਂ ਸਾਲਾਨਾ ਯਾਦ ਉਹਨਾਂ ਦੇ ਨਗਰ ਵਿਖੇ ਮਨਾਈ ਗਈ। ਇੱਥੇ ਹੀ ਉਹਨਾਂ ਦਾ ਜਨਮ ਹੋਇਆ, ਇਸ ਨਗਰ ਦੇ ਵਿੱਚ ਹੀ। ਬੜਾ ਮਾਣ ਹੁੰਦਾ ਜਦੋਂ ਕਿਤੇ ਬਾਹਰ ਜਾਈਏ ਤੇ ਪੁੱਛਦੇ ਨੇ ਤੁਹਾਡਾ ਪਿਛੋਕੜ ਕਿਹੜਾ ਹੈ। ਜਦੋਂ ਕਹੀਏ ਨਾ ਨੋਰਾ, ਤਾਂ ਬਾਬਾ ਸੇਵਾ ਸਿੰਘ ਜੀ ਵਾਲਾ ਨੋਰਾ ਜੀ, ਬਿਲਕੁਲ ਉਹਨਾਂ ਦੇ ਨਗਰ ਦੇ ਹੀ ਅਸੀਂ ਵੀ ਜੰਮਪਲ ਆਂ, ਸਾਡਾ ਵੀ ਇਹੀ ਨਗਰ ਹੈ। ਇਹ ਆਪ ਜੀ ਬਾਬਾ ਸੇਵਾ ਸਿੰਘ ਜੀ ਦੇ ਪੁਰਾਤਨ ਘਰ ਦੇ ਦਰਸ਼ਨ ਕਰ ਰਹੇ ਹੋ, ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਸਮੇਤ ਰਿਹਾਇਸ਼ ਕੀਤੀ ਸੀ। ਸਾਰਾ ਪਰਿਵਾਰ, ਉਹਨਾਂ ਦੇ ਪੁੱਤਰ ਪੁੱਤਰੀਆਂ, ਅੱਗੇ ਉਹਨਾਂ ਦੇ ਵੀ ਬੱਚੇ ਇਸੇ ਥਾਂ ਤੇ ਰਿਹਾ ਕਰਦੇ ਸਨ। ਇਹ ਸੰਗਤ ਜੀ, ਆਪ ਜੀ ਦਰਸ਼ਨ ਕਰੋ ਇਸ ਘਰ ਦੇ। ਬਾਬਾ ਸੇਵਾ ਸਿੰਘ ਜੀ ਦੀ ਤਸਵੀਰ ਵੀ ਇਸ ਘਰ ਦੀ ਪਈ ਹੋਈ ਹੈ, ਉਹ ਆਪ ਜੀ ਨਾਲ ਸਾਂਝੀ ਵੀ ਕਰਾਂਗੇ।
ਪਈ ਹੋਈ ਹੈ ਜੀ ਉਸ ਤੇ ਇਹ ਇਸੇ ਜਗ੍ਹਾ ਦੇ ਉੱਤੇ ਖੜਿਆ ਹੋਇਆ ਦੀ ਹੈ ਜੀ, ਇਸੇ ਜਗ੍ਹਾ ਦੇ ਉੱਤੇ
ਤੇ ਕਰੋ ਦਰਸ਼ਨ ਕਰੋ।
ਮੱਥਾ ਤਾਂ ਅਸੀਂ ਵੀ ਟੇਕਣ ਜਾਂਦੇ ਹਾਂ ਜੀ। ਅਸੀਂ ਅੱਜ ਮੋਟਰਸਾਈਕਲਾਂ ਤੇ ਜਾਂਦੇ ਹਾਂ, ਮੇਲਾ ਦੇਖਣ ਜਾਂਦੇ ਹਾਂ, ਸਲੈਂਸਰ ਵੱਡੇ ਵੱਡੇ ਲਾ ਕੇ, ਪਰ ਜਾਇਓ ਬਾਬਾ ਸੇਵਾ ਸਿੰਘ ਜੀ ਵਾਲਾ ਹਿਰਦਾ ਲੈ ਕੇ। ਜਦੋਂ ਨਮਸਕਾਰ ਕੀਤੇ, ਕਮਾਈ ਨੇ ਪੁੱਛਿਆ, ਤੂੰ ਕੀ ਦੇਖਦਾ ਇਹਨਾਂ ਖੰਡਰਾਂ ਨੂੰ, ਇਹਨਾਂ ਖੰਡਰਾਂ ਦੇ ਵਿੱਚੋਂ ਤੂੰ ਕੀ ਲੱਭਦਾ? ਤੇ ਉਹ ਸਮੇਂ ਬਾਬਾ ਜੀ ਦੀਆਂ ਅੱਖਾਂ ਭਰ ਆਈਆਂ, ਕਹਿੰਦੀ ਇਹ ਖੰਡਰ ਨਹੀਂ ਹੈ, ਇਹ ਤਾਂ ਗੁਰੂ ਦੇ ਮਹਿਲ ਨੇ, ਮੈਂ ਖੰਡਰ ਨਹੀਂ ਦੇਖਦਾ, ਮੈਂ ਤਾਂ ਗੁਰੂ ਦੇ ਮਹਿਲ ਵੇਖਦਾ। ਤੇ ਉਸੇ ਦਿਨ ਬਾਬਾ ਜੀ ਨੇ ਪ੍ਰਣ ਕੀਤਾ ਔਰ ਗੁਰੂ ਸਾਹਿਬ ਨੇ ਸੇਵਾ ਬਖਸ਼ੀ ਬਾਬਾ ਜੀ ਨੂੰ, ਤੇ ਤਕਰੀਬਨ ਲਾਈਏ 250-300 ਤੋਂ ਵੱਧ ਅਸਥਾਨ ਜਿਹੜੇ ਨੇ ਉਹ ਬਾਬਾ ਜੀ ਨੇ ਬਣਾਏ। ਗਿਣਤੀ ਤਾਂ ਕਰ ਹੀ ਨਹੀਂ ਸਕਦੇ ਜੀ। ਧੰਨ ਗੁਰੂ ਖਾਲਸੇ ਦੇ ਨਾਨਕੇ, ਖਾਲਸੇ ਦੇ ਨਾਨਕੇ ਉਹ ਬਾਬਾ ਜੀ ਨੇ ਸਥਾਨ ਬਣਾਇਆ ਸੇਰਾ ਸਾਹਿਬ। ਜੇ ਆਪਾਂ ਗੱਲ ਕਰੀਏ ਜੀ ਗੁਰਦੁਆਰਾ ਰਵਾਲਸਰ ਸਾਹਿਬ ਦੀ, ਉਹ ਬਾਬਾ ਜੀ ਨੇ ਸਥਾਨ, ਉਹ ਸਥਾਨ ਬਣਾਏ ਗੁਰੂ ਸਾਹਿਬ ਜੀ ਦੇ ਜਿਹੜੇ ਉਹ ਮੁਸ਼ਕਲ ਸੀ ਕਿ ਉਸ ਸਮੇਂ 'ਚ ਜਾ ਕੇ ਸਥਾਨ ਬਣਾਉਣੇ। ਕਦੇ ਵੀ ਆਪ ਜੀ, ਅਸੀਂ ਤੁਹਾਨੂੰ ਲਿੰਕ ਜ਼ਰੂਰ ਭੇਜਾਂਗੇ ਜੀ, ਬਾਬਾ ਸੇਵਾ ਸਿੰਘ ਜੀ ਆਨੰਦਗੜ੍ਹ ਵਾਲੇ, ਕਿਲ੍ਹਾ ਆਨੰਦਗੜ੍ਹ ਵਾਲੇ, ਉਹਨਾਂ ਦਾ ਇਤਿਹਾਸ ਜ਼ਰੂਰ ਪੜ੍ਹਿਓ ਜੀ। ਇਹ ਕਿਸੇ ਕਿਸੇ ਵਿਰਲੇ ਨੂੰ ਹੀ ਚੋਟ ਲੱਗਦੀ ਹੈ। ਤੇ ਬਾਬਾ ਜੀ ਨੇ ਕੋਈ ਜਥੇਬੰਦੀ ਨਹੀਂ ਸੀ ਬਣਾਈ, ਕੱਲੇ ਗਏ ਸੀ ਘਰੋਂ, ਕੱਲੇ ਚੱਲ ਕੇ ਕੱਲਿਆਂ ਨੇ ਕਿਲ੍ਹਾ ਆਨੰਦਗੜ੍ਹ ਦੇਖਿਆ ਤੇ ਕਿਹਾ ਮੇਰੇ ਘਰ ਦਾ ਕੋਈ ਪਤਾ ਨਹੀਂ ਕਿੱਦਾਂ ਦਾ ਰਹੇ, ਪਰ ਸੱਚ ਜਾਣਿਓ ਇਹ ਜਿਸ ਜਗ੍ਹਾ ਤੇ ਅਸੀਂ ਖੜੇ ਆ ਨਾ ਜੀ, ਤੇ ਲੋਕ ਹੋ ਸਕਦਾ ਕੋਈ ਇੱਕ ਗੁਰਦੁਆਰੇ ਤੋਂ ਬਾਅਦ ਪਤਾ ਨਹੀਂ ਕਿੰਨੇ ਕੁ ਵੱਡੇ ਵੱਡੇ ਘਰ ਬਣਾ ਲਏ, ਪਰ ਬਾਬਾ ਜੀ ਨੇ ਦੇਖੋ ਆਪਣਾ ਘਰ ਉਹਨਾਂ ਦਾ ਇਹ ਅੱਜ ਘਰ ਖਾਲੀ ਪਿਆ ਏ, ਲੇਕਿਨ ਖਾਲਸੇ ਦੇ ਘਰ ਭਰ ਦਿੱਤੇ। ਖਾਲਸਾ ਜਿੱਥੇ ਦਰਸ਼ਨ ਕਰ ਦਿੱਤਾ ਉਹ ਘਰ ਭਰ ਦਿੱਤੇ। ਔਰ ਇੱਥੇ ਤੱਕ ਪਿੰਡ ਵਾਲੇ ਕਹਿੰਦੇ ਸੀ ਕਿ ਬੱਚਿਆਂ ਨੂੰ ਛੱਡ ਕੇ ਚਲਿਆ ਗਿਆ ਅਨੰਦਪੁਰ ਸਾਹਿਬ, ਪਿੱਛੋਂ ਕੌਣ ਸਾਰ ਲਊਗਾ।
ਬਾਬਾ ਸੇਵਾ ਸਿੰਘ ਜੀ ਆਨੰਦਗੜ੍ਹ ਸਾਹਿਬ ਗੋਡਿਆਂ 'ਚ ਸਿਰ ਰੱਖ ਕੇ ਬਹਿ ਗਏ ਕਿ ਮੈਂ ਕੀ ਕਰਾਂ, ਕਿੱਦਾਂ ਕਰਾਂ। ਸਾਹਮਣੇ ਜਦੋਂ ਸਿਰ ਚੁੱਕਿਆ ਤੇ ਕਲਗੀਧਰ ਪਾਤਸ਼ਾਹ ਖੜੇ ਆ।
ਵਾਹਿਗੁਰੂ
ਉਹਨੀ ਜਿੱਦਾਂ ਬਾਬੇ ਨਿਧਾਨ ਸਿੰਘ ਨੂੰ ਬਖਸ਼ਿਸ਼ ਕੀਤੀ, ਇਹਨਾਂ ਨੂੰ ਵੀ ਬਖਸ਼ਿਸ਼ ਕੀਤੀ।
ਵਾਹਿਗੁਰੂ
ਗੁਰੂ ਕੇ ਲਾਹੌਰ ਦੀ ਗੱਲ ਕਰਦੇ ਆਂ ਸੰਗਤ ਜੀ, ਹੁਣ ਬਸੰਤ ਪੰਚਮੀ ਦਾ ਦਿਹਾੜਾ ਆਉਣਾ, ਗੁਰੂ ਸਾਹਿਬ ਦਾ ਵਿਆਹ ਪੁਰਬ ਮਨਾਉਣਾ। ਭਾਵੇਂ ਹਾੜ 'ਚ ਹੋਇਆ ਸੀ ਮਹਾਰਾਜ ਦਾ ਵਿਆਹ, ਪਰ ਪੰਥ ਨੇ ਗੁਰਮਤਾ ਕਰਕੇ ਬਸੰਤ ਪੰਚਮੀ ਦੇ ਸਮੇਂ ਇਹ ਵਿਆਹ ਪੁਰਬ ਮਨਾਉਣ ਦਾ ਸੰਕਲਪ ਲਿਆ। ਕੇਵਲ 5 ਸਿੰਘ ਹੁੰਦੇ ਸੀ ਜਦੋਂ ਸ਼ੁਰੂਆਤ ਕੀਤੀ ਨਗਰ ਕੀਰਤਨ ਦੀ, ਕੇਵਲ 5।
ਵਾਹਿਗੁਰੂ।
ਇੱਕ ਨੇ ਨਿਸ਼ਾਨ ਸਾਹਿਬ ਮੋਹਰੇ ਫੜ ਲੈਣਾ, ਇੱਕ ਨੇ ਸ਼੍ਰੀ ਸਾਹਿਬ ਫੜ ਲੈਣੀ, ਬਾਬਾ ਸੇਵਾ ਸਿੰਘ ਜੀ ਹੋਣੀ ਚੋਰ ਫੜ ਲੈਣਾ, ਚੋਰ ਸਾਹਿਬ ਹੀ ਫੜਦੇ ਸੀ ਪਾਲਕੀ ਸਾਹਿਬ 'ਚ। ਤੇ ਇੰਨਾ ਮਾਣ ਮਹਿਸੂਸ ਹੁੰਦਾ ਦੱਸਦੇ ਆ ਕਿ ਇਹ ਪਰਿਵਾਰ, ਸਾਡਾ ਪਰਿਵਾਰ ਇਸ ਤਰ੍ਹਾਂ ਦਾ ਏ, ਨਹੁੰ ਤੇ ਜਿਵੇਂ ਮਾਸ ਦਾ ਰਿਸ਼ਤਾ।
ਵਾਹਿਗੁਰੂ।
ਸੰਗਤ ਜੀ, ਜੇ ਸਾਡੇ ਬਜ਼ੁਰਗ ਨਾ ਜਾਂਦੇ, ਪਤਾ ਨਹੀਂ ਅੱਜ ਅਸੀਂ ਕਿਹੋ ਜਿਹੇ ਹੋਣਾ ਸੀ।
ਬਿਲਕੁਲ।
ਸਾਡੀ ਜੜ ਬਾਬਾ ਸੇਵਾ ਸਿੰਘ ਨੇ ਲਾ।
ਵਾਹਿਗੁਰੂ ਵਾਹਿਗੁਰੂ। ਪਰ ਉਹਨਾਂ ਦਾ ਅੱਜ ਆਹ ਘਰ ਹੈ ਜੀ, ਤੇ ਖਾਲਸੇ ਦੇ ਘਰ ਕਿੱਡੇ ਕਿੱਡੇ ਬਣਾ ਦਿੱਤੇ, ਅਨੰਦਪੁਰ ਸਾਹਿਬ ਕਿੰਨਾ ਵੱਡਾ ਬਣਾ ਦਿੱਤਾ, ਸਾਰੇ ਕਿਲੇ ਦੀਵਾਰ ਤੋਂ ਉਸਾਰੀ ਕਰ ਦਿੱਤੇ ਗਏ। ਕੱਲੇ ਅਨੰਦਪੁਰ ਸਾਹਿਬ ਹੀ ਨਹੀਂ, ਮੈਂ ਤਾਂ ਗਿਣਤੀ ਨਹੀਂ ਕਰ ਸਕਦਾ ਜੀ, ਇੰਨੇ ਕੁ ਅਸਥਾਨ ਉਹਨਾਂ ਨੇ ਬਣਾਏ ਨੇ। ਸੋ ਆਪ ਜੀ ਬਾਬਾ ਜੀ ਦੇ ਘਰ ਦੇ ਬਾਰੇ ਕੀ ਵਿਚਾਰ ਨੇ? ਤੇ ਭਾਈ ਸਾਹਿਬ ਜੀ ਮੈਨੂੰ ਕਹਿ ਰਹੇ ਸੀ ਭਾਈ ਸਾਹਿਬ ਜੀ ਵੀ ਇਸ ਘਰ ਦਾ ਕੀ ਕਰਨਾ ਚਾਹੀਦਾ ਹੈ? ਤੁਹਾਡੀ ਕੀ ਸੋਚ ਹੈਗੀ ਹੈ?
ਇਹ ਦਾਸ ਤਾਂ ਬਾਹਰ ਸੀਗਾ ਜੀ ਉਦੋਂ, ਪਰ ਥੋੜ੍ਹੇ ਮਹੀਨੇ ਪਹਿਲਾਂ ਪਰਿਵਾਰ ਨੇ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਨੂੰ ਇੱਥੇ ਸੱਦ ਕੇ ਨਾ ਇਹ ਘਰ ਗੁਰਦੁਆਰਾ ਸਿੰਘ ਸਭਾ ਨੂੰ ਦੇ ਦਿੱਤਾ ਜੀ।
ਹੂੰ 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 ਵਾਹਿਗੁਰੂ।
ਹਾਂਜੀ।
ਠੀਕ ਠੀਕ ਜੀ।
ਅਤੇ ਉਹ ਕਹਿੰਦੇ ਕਿ ਸੇਵਾ ਲਈ ਅਸੀਂ ਹੁਣ ਵੀ ਹਾਜ਼ਰ ਹਾਂ, ਜੋ ਹੁਕਮ ਹੋਊਗਾ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਜਾਂ ਕਾਰ ਸੇਵਾ ਦਾ, ਅਤੇ ਅਸੀਂ।